ਮੈਂ ਇਸ ਤੋਂ ਪਹਿਲਾਂ ਮੇਰੀ ਕੱਪੜੇ ਦੀ ਲਾਈਨ ਸੀਗੀ ਜੀ, ਜਿਹਦੇ 'ਚ ਮੈਂ 30 ਸਾਲ ਸਮਝ ਲਓ ਗਾਲੇ ਨੇ।
ਗਾਲੇ ਵਰਡ ਕਿਉਂ ਮੀਨਸ?
ਗੱਲ ਇਹ ਮਤਲਬ ਕਿ ਉਹਦੇ 'ਚ ਆਊਟਪੁੱਟ ਕੁਝ ਨਹੀਂ ਨਿਕਲੀ ਜੀ। ਆਊਟਪੁੱਟ ਦੇਖੋ, ਬੰਦਾ ਆਊਟਪੁੱਟ ਦਾ ਮੀਨਿੰਗ ਹੁੰਦਾ ਹੈ ਕਿ ਇਹਦੇ 'ਚ ਮੈਂ ਕੁਝ ਕੀਤਾ ਤੇ ਉਹਦਾ ਮੈਨੂੰ ਹਾਸਲ ਹੋਇਆ। ਉੱਥੇ ਮੈਂ ਜੋ ਵੀ ਕੀਤਾ, ਮੈਨੂੰ ਕੁਝ ਨਹੀਂ ਹਾਸਲ ਹੋਇਆ। ਜਿਨ੍ਹਾਂ ਨੇ ਮੇਰੇ ਕੋਲ ਕਰਵਾਇਆ, ਉਹਨਾਂ ਨੂੰ ਸਭ ਕੁਝ ਹਾਸਲ ਹੋਇਆ।
ਮੀਨਸ ਇੱਕ ਕਹਿ ਲਓ ਜੌਬ ਕਰਕੇ ਨਹੀਂ ਮੀਨਸ ਹੈ ਨਾ?
ਹਾਂ, ਬਿਲਕੁਲ, ਜੌਬ ਕਰਕੇ ਤੇ ਜੌਬ ਦੇ ਚੱਕਰ ਦੇ ਵਿੱਚ ਇਹ ਹੈ ਜੀ ਕਿ ਹੁਣ ਪੰਜਾਬੀਆਂ ਨੂੰ ਕੋਈ ਪੈਸੇ ਭਰ ਕੇ ਵੀ ਰਾਜੀ ਹੈ ਨਹੀਂਗਾ, ਉਹਨਾਂ ਦਾ ਹੱਕ ਨਹੀਂ ਦਿੰਦਾ ਉਹਨਾਂ ਨੂੰ ਕੋਈ ਵੀ। ਮੇਨ ਮੁੱਦਾ ਇਹ ਹੈ, ਭੱਜੇ ਹੀ ਇਸੇ ਕਰਕੇ ਦੁਨੀਆ ਭੱਜੀ ਜਾਂਦੀ ਬਾਹਰ ਕਿ ਉਹਨਾਂ ਦਾ ਹੱਕ ਨਹੀਂ ਪੰਜਾਬੀਆਂ ਨੂੰ ਮਿਲਦਾ। ਜੇ ਪੰਜਾਬੀਆਂ ਨੂੰ ਹੱਕ ਦੇਣ ਤੇ ਦੁਨੀਆ ਇੱਥੇ ਕੰਮ ਕਰਨ ਨੂੰ ਪੰਜਾਬੀ ਪਿੱਛੇ ਥੋੜ੍ਹੀ ਨੇ। ਕਿਹੜਾ ਮੁੰਡਾ ਪਿੱਛੇ ਹੈ? ਹਰ ਬੰਦਾ ਕੰਮ ਕਰਨ ਨੂੰ ਤਿਆਰ ਬੈਠਾ, ਪਰ ਉਹਦਾ ਹੱਕ ਤੇ ਦਿਓ ਘੱਟ ਤੋਂ ਘੱਟ। ਬਾਹਰ ਜਾ ਕੇ ਹੱਕ ਮਿਲਦਾ, ਉਹ ਕੰਮ ਉੱਥੇ ਕਰਦੇ ਨੇ ਤੇ ਦਿਖਾਉਂਦੇ ਵੀ ਨੇ ਕੰਮ ਕਰਕੇ।
ਫਿਰ ਚਲੋ ਉਸ ਤੋਂ ਉੱਥੋਂ ਦੀ ਮਨ ਖਰਾਬ ਹੋਇਆ ਹੈ ਨਾ, ਉੱਥੋਂ ਕੰਮ ਛੱਡਿਆ, ਫਿਰ ਇੱਧਰਲੀ ਲਾਈਨ ਆਉਣ ਦਾ ਕਿਵੇਂ ਸੋਚਿਆ? ਕਿਉਂਕਿ ਇਹ ਤਾਂ ਬਿਲਕੁਲ ਹੀ ਜ਼ਿਆਦਾ ਡਿਫਰੈਂਟ ਲਾਈਨ ਹੋ ਗਈ, ਉਹਦੇ ਨਾਲ ਕੋਈ ਮੇਲ ਜੋਲ ਨਹੀਂ ਮਿਲਦਾ।
ਮੇਲ ਜੋਲ ਇਸ ਤਰ੍ਹਾਂ ਜੀ ਕਿ ਮੈਨੂੰ ਆਪ ਨੂੰ ਨਹੀਂ ਪਤਾ ਕਿ ਕੀ ਹੋਇਆ। ਸਿਰਫ ਸੋਚ ਕੁਝ ਹੋਰ ਸੀਗੀ, ਇੱਥੇ ਕਰਨਾ ਕੁਝ ਹੋਰ ਸੀਗਾ, ਲੇਕਿਨ ਕਰਾ ਮਹਾਰਾਜ ਨੇ ਕੁਝ ਹੋਰ ਹੀ ਦਿੱਤਾ। ਮੈਨੂੰ ਆਪ ਨੂੰ ਨਹੀਂ ਪਤਾ। ਜੇ ਮੈਨੂੰ ਤੁਸੀਂ ਪੁੱਛੋ ਨਾ, ਕੁਐਸਚਨ ਪੁੱਟ ਕਰੋਗੇ ਕਿ ਭਾਈ ਕਿਵੇਂ ਹੋਇਆ, ਤੇ ਮੈਂ ਵੀ ਨਹੀਂ ਦੱਸ ਸਕਦਾ। ਮੈਂ ਸਿਰਫ ਇੰਨਾ ਦਾ ਕਹਿ ਸਕਦਾ ਕਿ ਗੁਰੂ ਰਾਮਦਾਸ ਨੇ ਆਪਣੇ ਸੀਸ ਤੇ, ਮੇਰੀ ਸੀਸ ਦੇ ਉੱਤੇ ਆਪਣਾ ਹੱਥ ਰੱਖ ਕੇ ਮੇਰੇ ਕੋਲ ਜੋ ਕਰਾਉਣਾ ਸੀ ਕਰਾ ਲਿਆ ਜੀ। ਸ਼ੁਕਰਾਨਾ ਉਸ ਮਾਲਕ ਦਾ।